ਫਾਈਨਲੀ ਸਾਰੀਆਂ ਛੁੱਟੀਆਂ ਮੁੱਕਣ ਤੋਂ ਬਾਅਦ ਅੱਜ ਅਰਮਾਨ ਦੇ ਸਕੂਲ ਦਾ ਕੰਮ ਕੀਤਾ, ਪਰ ਅਰਮਾਨ ਨੂੰ ਹਜੇ ਵੀ ਇਸ ਕੰਮ ਵੱਲ ਕੋਈ ਇੰਟਰਸਟ ਨਹੀਂ ਸੀਗਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਵੱਲੋਂ ਪਿਆਰੀ ਜੀ ਗੁੱਡ ਮਾਰਨਿੰਗ ਵੀ। ਸਵੇਰੇ ਕਾਫੀ ਜ਼ਿਆਦਾ ਮੀਂਹ ਆਇਆ ਹੋਇਆ ਸੀਗਾ, ਸਾਢੇ ਕੁ ਛੇ ਵਜੇ ਦਾ ਟਾਈਮ ਸੀਗਾ। ਸਾਡਾ ਬਾਰ ਸਾਰਾ ਖੁੱਲ੍ਹਾ ਹੀ ਸੀਗਾ, ਡੈਡੀ ਬਾਰ ਖੋਲ੍ਹ ਕੇ ਚਲੇ ਜਾਂਦੇ ਆ ਜਿੱਥੇ ਵੀ ਜਾਂਦੇ ਆ। ਸਭ ਤੋਂ ਪਹਿਲਾਂ ਮੈਂ ਗੇਟ ਭੇੜਿਆ, ਉਸ ਤੋਂ ਬਾਅਦ ਮੈਂ ਥੋੜ੍ਹੀ ਜਿਹੀ ਨਿਗਾਹ ਆਪਦੀ ਸੰਤਰਿਆਂ ਦੇ ਬੂਟੇ ਵੱਲ ਦਿੱਤੀ। ਐਨ ਮੀਂਹ ਨਾ ਨਾ ਉੱਤੇ ਪੈ ਕੇ ਤਾਜ਼ਾ ਹਰਿਆ ਭਰਿਆ ਲੱਗਦਾ ਪਿਆ ਸੀਗਾ, ਬਹੁਤ ਜ਼ਿਆਦਾ ਨਜ਼ਾਰਾ ਆਇਆ ਇਹਨੂੰ ਦੇਖ ਕੇ। ਅੱਜ ਅਸੀਂ ਬਣਾਉਣੀ ਸੀਗੀ ਆਲੂ ਪਕੌੜਿਆਂ ਦੀ ਦਾਲ। ਪਕੌੜਿਆਂ ਨੂੰ ਚੰਗੀ ਤਰ੍ਹਾਂ ਕੁੱਟਣ ਤੋਂ ਬਾਅਦ ਫਿਰ ਮੈਂ ਅਰਮਾਨ ਅਤੇ ਅਰਮਾਨ ਦੇ ਪਾਪਾ ਕੋਲੇ ਗਈ। ਮੈਂ ਕਿਹਾ ਦੇਖਾਂ ਇਹਨਾਂ ਦੋਨਾਂ ਨੂੰ ਸੁਰਤ ਹੈਗੀ ਆ ਕਿ ਨਹੀਂ ਹੈਗੀ, ਪਰ ਬਿਲਕੁਲ ਕੋਈ ਸੁਰਤ ਨਹੀਂ ਸੀਗੀ। ਫਿਰ ਅਰਮਾਨ ਦੇ ਸਕੂਲ ਦਾ ਬੈਗ ਵੀ ਧੋਤਾ ਸੀਗਾ। ਮੈਂ ਟੰਗਣ ਦੀ ਬਹੁਤ ਕੋਸ਼ਿਸ਼ ਕੀਤੀ ਤਾਰ 'ਤੇ, ਪਰ ਕੋਈ ਵੀ ਹੱਲ ਨਹੀਂ ਹੋਇਆ ਹੈ ਨਾ, ਟੰਗਣ ਟੰਗਿਆ ਗਿਆ ਹੀ ਨਹੀਂ। ਫਿਰ ਮੈਂ ਅਰਮਾਨ ਦੇ ਪਾਪਾ ਨੂੰ ਆਵਾਜ਼ ਮਾਰੀ, ਮੈਂ ਕਿਹਾ ਮੈਨੂੰ ਤੁਸੀਂ ਟੰਗ ਕੇ ਦਿਓ, ਮੇਰੇ ਤੋਂ ਤਾਂ ਟੰਗਿਆ ਹੀ ਨਹੀਂ ਜਾਂਦਾ, ਸੁੱਕ ਜੂਗਾ। ਦੇਖ ਕੇ ਤਾਂ ਅਰਮਾਨ ਬੈਗ ਨੂੰ ਕਾਫੀ ਜ਼ਿਆਦਾ ਖੁਸ਼ ਸੀਗਾ। ਪਤਾ ਨਹੀਂ ਜਦੋਂ ਸਕੂਲ ਵੇਲੇ ਜਾਣਾ ਹੋਊਗਾ ਉਦੋਂ ਖੁਸ਼ ਹੋਊਗਾ ਜਾਂ ਰੋਊਗਾ, ਉਹ ਤਾਂ ਹੁਣ ਬਾਅਦ 'ਚੋਂ ਹੀ ਪਤਾ ਲੱਗੂ। ਇੱਥੇ ਤਾਂ ਭੰਗੜੇ ਪਾਉਂਦਾ ਪਿਆ ਸੀਗਾ। ਉਸ ਤੋਂ ਬਾਅਦ ਅਰਮਾਨ ਦੇ ਪਾਪਾ ਦਾ ਟਿਫਨ ਪੈਕ ਕੀਤਾ। ਬਹੁਤ ਜ਼ਿਆਦਾ ਗਰਮੀ ਸੀਗੀ, ਮੇਰੀ ਹਾਲਤ ਖਰਾਬ ਹੋ ਗਈ ਸੀਗੀ, ਕਿਉਂਕਿ ਸੁਬਾਹ ਸੁਬਾਹ ਮੈਨੂੰ ਕਾਫੀ ਜ਼ਿਆਦਾ ਕੰਮ ਹੁੰਦਾ ਵਾ। ਫਿਰ ਮੈਂ ਉਹਨਾਂ ਨੂੰ ਹੈਲੋ ਲਈ ਹੱਥ ਅੱਗੇ ਵਧਾਇਆ, ਪਰ ਉਹਨਾਂ ਨੇ ਮੈਨੂੰ ਇਗਨੋਰ ਮਾਰਦੇ ਹੋਏ ਮਗਰੋਂ ਬੁਲਾਈ ਅਤੇ ਕਹਿੰਦੇ ਸੋਰੀ, ਮੇਰਾ ਚੇਤਾ ਭੁੱਲ ਗਿਆ ਸੀਗਾ। ਫਾਈਨਲੀ ਫਿਰ ਜਿੰਨਾ ਵੀ ਅਰਮਾਨ ਦੇ ਸਕੂਲ ਦਾ ਕੰਮ ਸੀਗਾ, ਮੈਂ ਸਾਰਾ ਕੰਪਲੀਟ ਕੀਤਾ। ਅਰਮਾਨ ਨੂੰ ਕਿਹਾ, ਮੈਂ ਕਿਹਾ ਚੱਲ ਤੂੰ ਨਹੀਂ ਕਰਨਾ, ਮੇਰੇ ਕੋਲੇ ਬੈਠ ਕੇ ਸਿੱਖ ਤਾਂ ਲੈ। ਕਹਿੰਦਾ ਨਹੀਂ ਮੰਮਾ, ਤੁਸੀਂ ਕਰ ਦਿਓ, ਸਕੂਲ ਵੀ ਤੁਸੀਂ ਜਾਇਆ ਕਰੋ। ਤੁਸੀਂ ਕਮੈਂਟ ਕਰਕੇ ਦੱਸੋ ਤੁਹਾਡੇ ਜਵਾਕ।